ਸਰ, ਅੱਜ ਦਾ ਕੈਂਪ ਦਸ਼ਮੇਸ਼ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਾਰੋਂ ਸਾਹਿਬਜ਼ਾਦਿਆਂ ਨੂੰ ਸਮਰਪਿਤ ਹੈ ਔਰ ਸਭ ਤੋਂ ਵੱਡਾ ਸਾਨੂੰ ਸੁਭਾਗਿਆ ਮਿਲਿਆ ਕਿ ਸਾਡੇ Fazilka ਦੀ ਬਹੁਤ ਹੀ ਵਧੀਆ ਜਗ੍ਹਾ, ਅ, ਸਾਡੇ ਸੀਨੀਅਰ ਅਫਸਰ ਜੱਜ ਸਾਹਿਬਾਨ, ਉਹਨਾਂ ਦੇ ਅਗਵਾਈ ਹੇਠ ਅਸੀਂ ਇੱਕ ਕੰਮ ਕਰ ਰਹੇ ਹਾਂ ਉਹਨਾਂ ਦੀ ਛਤਰ ਛਾਇਆ ਦੇ ਵਿੱਚ। ਅ, ਜਦੋਂ ਸੀਨੀਅਰਸ ਨਾਲ ਕੰਮ ਕਰਨ ਦਾ ਮੌਕਾ ਮਿਲਦਾ ਹੈ ਤਾਂ ਬੜਾ ਕੁਝ ਸਿੱਖਣ ਨੂੰ ਮਿਲਦਾ ਹੈ। ਤਾਂ ਅ, ਬੜਾ ਵਧੀਆ ਕੈਂਪ ਚੱਲ ਰਿਹਾ ਹੈ। ਲਗਭਗ ਸਾਡਾ ਇੱਕ ਸੌ ਅੱਸੀ ਟੂ ਦੋ ਸੌ ਦਾ ਟਾਰਗੇਟ ਹੈ ਔਰ ਨੀਅਰ ਅਬਾਊਟ ਸਾਡੇ ਅੱਸੀ ਨੱਬੇ ਯੂਨਿਟਸ ਹੋ ਚੁੱਕੇ ਹੈ ਔਰ ਉਮੀਦ ਹੈ ਅਸੀਂ ਇਸ ਟਾਰਗੇਟ ਨੂੰ ਅਚੀਵ ਕਰਾਂਗੇ। ਔਰ ਇਹ ਕੈਂਪ ਇਸ ਜਗ੍ਹਾ ਤੇ ਦੂਸਰਾ ਕੈਂਪ ਹੈ। ਅ, ਇਸ ਤੋਂ ਪਹਿਲਾਂ ਪੱਚੀ ਜੁਲਾਈ ਨੂੰ ਲਗਾਇਆ ਗਿਆ ਸੀਗਾ। ਹੁਣ ਇਸ ਅ, ਸਾਲ ਦੇ ਵਿੱਚ ਸਾਨੂੰ ਦੋ ਜ- ਵਾਰ ਕਿਹਾ ਗਿਆ ਕਿ ਤੁਸੀਂ ਕੈਂਪ ਕਰਨੇ ਆ ਇੱਥੇ। ਔਰ ਕੋਰਟ ਦਾ ਬਹੁਤ ਵੱਡਾ ਸਹਿਯੋਗ ਰਹਿੰਦਾ, ਜਿਹਨੇ ਸਾਡੇ ਜਿੰਨੇ ਵੀ ਇਹਨਾਂ ਦੇ EMPLOYEES ਨੇ, ਅ, ਚਾਹੇ ਇੱਧਰ ਦੇ ਕਰਮਚਾਰੀ ਹੈ, ਚਾਹੇ ਵਕੀਲ ਸਾਹਿਬਾਨ ਨੇ, ਚਾਹੇ ਉਹਨਾਂ ਦਾ ਮੁਨਸ਼ੀ ਵਰਗ ਦਾ ਜੋ ਵੀ ਇਹਨਾਂ ਦੇ EMPLOYEES ਨੇ, ਸਾਰੇ ਉਹ ਮਿਲ ਜੁਲ ਕੇ ਸਾਰਾ ਇਸ ਕੈਂਪ ਨੂੰ ਸਫਲ ਕਰਦੇ ਨੇ ਔਰ ਅੱਛਾ ਅੱਛਾ ਕੈਂਪ ਚੱਲ ਰਿਹਾ, ਬਹੁਤ ਵਧੀਆ।
ਕਿੰਨਾ ਕੁ ਹੁੰਗਾਰਾ ਮਿਲਦਾ ਹੈ ਕੈਂਪ ਨੂੰ? ਕਿੰਨਾ ਕੁ ਹੁੰਗਾਰਾ ਮਿਲਦਾ ਹੈ?
ਅ, ਬਹੁਤ ਵਧੀਆ ਚੱਲ ਰਿਹਾ ਜੀ। ਦੇਖੋ, ਵਰਕਿੰਗ ਡੇ ਹੈ, ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਵੈਸੇ ਸਾਡੇ ਕੈਂਪ ਸਾਰੇ ਮੋਸਟਲੀ ਸੰਡੇ ਨੂੰ ਅਸੀਂ ਕਵਰ ਕਰਦੇ ਹਾਂ, ਪਰ ਇਹ ਜਗ੍ਹਾ ਤੇ ਵਰਕਿੰਗ ਡੇ ਦੇ ਵਿੱਚ ਹੈ ਕਿ ਜਿਹੜੇ EMPLOYEES ਨੇ ਉਹ ਵਰਕਿੰਗ ਡੇ 'ਚ ਆਸਦਾ, ਕੋਈ ਬਾਹਰ ਤੋਂ ਆ ਰਿਹਾ, ਕੋਈ ਮੁਕਤਸਰ ਤੋਂ ਆ ਰਿਹਾ, ਕੋਈ Abohar ਤੋਂ ਆ ਰਿਹਾ EMPLOYEES ਉਹਨਾਂ ਦਾ, ਤਾਂ ਉਹਨਾਂ ਲਈ ਇੱਕ ਓਪਰਚੁਨਿਟੀ ਹੋ ਜਾਂਦੀ ਹੈ ਕਿ ਉਹਨਾਂ ਦੀ ਆਪ- ਆਪਣੀ ਜਗ੍ਹਾ ਤੇ ਜਾ ਕੇ ਕੈਂਪ ਲਗਾਉਣਾ ਔਰ ਉੱਥੋਂ ਉਹਨਾਂ ਵੱਲੋਂ ਡੋਨੇਸ਼ਨ ਮਿਲਣਾ ਬੜੀ ਵੱਡੀ ਚੀਜ਼ ਹੈ। ਤੇ ਹੁੰਗਾਰੇ ਤੋਂ ਬਿਨਾਂ ਤਾਂ ਕੁਝ ਵੀ ਨਹੀਂ ਸੰਭਵ ਹੁੰਦਾ, ਤਾਂ ਸ ਸਹਿਯੋਗ ਤੋਂ ਅ, ਬਿਨਾਂ ਵੀ ਕੋਈ ਸੰਭਵ ਨਹੀਂ ਹੁੰਦਾ। ਜੇ ਸਹਿਯੋਗ ਮਿਲ ਰਿਹਾ ਤੇ ਕੈਂਪ ਸਫਲ ਹੋਏਗਾ। ਔਰ Fazilka ਦੇ ਲੋਕ ਵੀ ਆ ਰਹੇ ਨੇ ਸਾਡੇ ਕੋਲ, ਜਿਸ ਤਰ੍ਹਾਂ ਜਿਵੇਂ ਦੁਕਾਨਦਾਰ ਭਰਾਵਾਂ ਨੂੰ, ਜੋ ਵੀ ਸਾਡੇ ਨਾਲ ਲੋਕ ਜੁੜੇ ਹੋਏ ਨੇ, ਕੈਂਪ ਪਿੰਡਾਂ ਤੋਂ ਵੀ ਆ ਰਹੇ ਨੇ। ਉਮੀਦ ਹੈ ਅਸੀਂ ਆਪਣੇ ਟਾਰਗੇਟ ਨੂੰ ਅਚੀਵ ਕਰਾਂਗੇ ਜੀ।
ਬਲੱਡ ਕਿਹਨੂੰ ਜਾ ਰਿਹਾ ਬਲੱਡ?
ਇਹ ਫਰੀਦਕੋਟ ਮੈਡੀਕਲ ਕਾਲਜ, Faridkot medical college, Guru Gobind Singh medical college Faridkot ਔਰ ਅ, Fazilka ਸਿਵਲ ਹਸਪਤਾਲ ਨੂੰ ਜਾ ਰਿਹਾ। Fazilka ਸਿਵਲ ਹਸਪਤਾਲ ਦੇ ਵਿੱਚ ਏ ਪੋਜ਼ਿਟਿਵ ਬਿਲਕੁਲ ਖਤਮ ਸੀਗਾ, ਅਸੀਂ ਉਹ ਕਰ ਰਹੇ ਹਾਂ। ਓ ਨੈਗੇਟਿਵ ਖਤਮ ਸੀਗਾ, ਉਹ ਉਹਨਾਂ ਨੂੰ ਦੇ ਰਹੇ ਹਾਂ ਔਰ ਚਾਲੀ ਤੋਂ ਪੰਜਾਹ ਯੂਨਿਟ Fazilka ਨੂੰ ਜਾਣੇ ਆ। ਬਾਕੀ ਜੋ ਬਲੱਡ ਆਏਗਾ, ਇੱਕ ਸੌ ਵੀਹ ਤੀਹ, ਜੋ ਵੀ ਜਿਹੜਾ ਟੋਟਲ ਹੁੰਦਾ ਹੈ, ਉਹ ਮੈਡੀਕਲ ਕਾਲਜ ਨੂੰ ਜਾਂਦਾ ਹੈ, ਕਿਉਂਕਿ ਮੈਡੀਕਲ ਕਾਲਜ ਸਾਡਾ ਰੈਗੂਲਰ ਪੇਸ਼ੈਂਟ ਜਾ ਰਿਹਾ, ਕਿਉਂਕਿ ਹਾਲੇ ਸਾਡੇ ਕੋਲ ਫੈਸਿਲਿਟੀ Fazilka 'ਚ ਨਹੀਂ ਹੈਗੀ, ਪਰ ਜਿੱਥੋਂ ਤੋਂ ਬਲੱਡ ਦੀ ਲੋੜ ਪੈਂਦੀ ਹੈ ਤਾਂ ਅਸੀਂ ਬਲੱਡ ਤਾਂ ਹੀ ਲੈ ਪਾਵਾਂਗੇ ਜੇ ਦਿੱਤਾ ਹੋਏਗਾ। ਤਾਂ ਲਗਭਗ ਮੈਨੂੰ ਡੇਲੀ ਰੂਟੀਨ ਵਿੱਚ ਐਵਰੇਜ ਕਰਾਂ ਤਾਂ ਦੋ ਤੋਂ ਤਿੰਨ ਕਾਲਸ ਮੈਨੂੰ ਰੂਟੀਨ ਵਿੱਚ ਆਉਂਦੀਆਂ ਨੇ ਕਿ ਫਰੀਦਕੋਟ ਬਲੱਡ ਚਾਹੀਦਾ। ਤੇ ਆਪਾਂ ਮਹੀਨੇ ਦੀ ਐਵਰੇਜ ਲਾਈਏ ਤੇ ਰੋਜ਼ ਦੇ ਦੋ ਦੋ ਯੂਨਿਟ ਵੀ ਅਸੀਂ ਕਰੀਏ ਤਾਂ ਸੱਠ ਸੱਤਰ ਤਾਂ ਅਸੀਂ ਉਹਨਾਂ ਕੋਲ ਵਾਪਸ ਹੀ ਲੈ ਲੈਂਦੇ ਹਾਂ। ਫਿਰ ਉੱਥੇ ਇੱਕ ਸੌ ਵੀਹ ਥੈਲੇਸੀਮੀਆ ਬੱਚੇ ਵੀ ਨੇ ਜਿਨ੍ਹਾਂ ਨੂੰ ਅਸੀਂ ਅਡੋਪਟ ਕੀਤਾ ਹੋਇਆ ਹੈ, ਉਹਨਾਂ ਨੂੰ ਬਲੱਡ ਵਿਦਆਊਟ ਰਿਪਲੇਸਮੈਂਟ ਹੀ ਮਿਲਦਾ ਹੈ। ਤਾਂ ਸਰ, ਇਹ ਸਭ ਦੇ ਸਹਿਯੋਗ ਨਾਲ ਹੀ ਸੰਭਵ ਹੋ ਪਾਉਂਦਾ ਹੈ। ਬਲੱਡ ਤਾਂ ਇੱਕ ਇਹੋ ਜਿਹੀ ਚੀਜ਼ ਜਿਹੜੇ ਹਿਊਮਨ ਬੋਡੀ ਡੋਨੇਟ ਕਰੇਗੀ ਤਾਂ ਬਲੱਡ ਮਿਲੇਗਾ, ਅਦਰਵਾਈਜ਼ ਤਾਂ ਇਹ ਮਾਰਕੀਟ ਜਾਂ ਕਿੱਥੋਂ ਤੋਂ ਪਰਚੇਜ਼ ਹੋਣਾ ਨਹੀਂ, ਉਹ ਨਾ ਹੀ ਇਹ ਬਣ ਸਕਦਾ ਕਿਤੇ ਹੋਰ।
ਅਗਲਾ ਕੈਂਪ ਕਦੋਂ ਹੈ?
ਅਗਲਾ ਕੈਂਪ ਬਾਈ ਤਰੀਕ ਨੂੰ ਬਾਬਾ ਨਾਮਦੇਵ ਗੁਰਦੁਆਰਾ ਸਾਹਿਬ, ਟਰੱਕ ਯੂਨੀਅਨ ਚੌਂਕ ਤੇ ਜੋ ਗੁਰਦੁਆਰਾ ਸਾਹਿਬ ਹੈ, ਹਰ ਸਾਲ ਦੀ ਤਰ੍ਹਾਂ ਉੱਥੇ ਲੱਗੇਗਾ। ਅ, ਚਾਰੋਂ ਸਾਹਿਬਜ਼ਾਦਿਆਂ ਨੂੰ ਸਮਰਪਿਤ ਹੋਏਗਾ, ਸੰਜੀਵ ਨਾਰੰਗ ਦੀ ਯਾਦ ਵਿੱਚ ਹੋਏਗਾ ਇਹ ਕੈਂਪ।